Audio Jungle.
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਭ ਨੂੰ ਪਤਾ ਆ ਕਿ ਪਿਛਲੇ ਦਿਨਾਂ ਵਿੱਚ ਜਿਹੜਾ ਭੁੱਲਾ ਰਾਈ ਵਿੱਚ ਸਰਪੰਚ ਨੇ ਮੇਰੇ ਨਾਲ ਕੁੱਟਮਾਰ ਕਰਕੇ ਔਰ ਮੇਰੀ ਪੱਗ ਦੀ ਬੇਅਦਬੀ ਕੀਤੀ ਸੀ, ਉਸ ਸੰਬੰਧ ਵਿੱਚ ਸਿੱਖ ਜਥੇਬੰਦੀਆਂ, ਦਿਹਾਤੀ ਪਿੰਡਾਂ ਦੇ ਲੋਕ, ਜੋ ਕਿਸਾਨ ਜਥੇਬੰਦੀਆਂ ਸਾਰੇ ਇਨਸਾਫ ਲੈਣ ਵਾਸਤੇ ਅੱਜ ਇੱਥੇ ਐਸਪੀ ਸਾਹਿਬ ਦੇ ਦਫ਼ਤਰ ਆਏ ਸੀ ਔਰ ਐਸਪੀ ਸਾਹਿਬ ਨੇ ਸਾਨੂੰ ਬਹੁਤ ਹੀ ਪਿਆਰ ਨਾਲ ਆਸ਼ਵਾਸਨ ਦਵਾਇਆ ਕਿ ਜੋ ਵੀ ਸਾਡੀਆਂ ਬਣਦੀਆਂ ਧਾਰਾਂ ਆ, ਦੋ ਸੌ ਪਚਾਨਵੇਂ ਜਿਹੜੀ ਆ ਉਹ ਤੇ ਚਾਰ ਸੌ ਬਵੰਜਾ ਤੇ ਜਿਹੜੀਆਂ ਹੋਰ ਵੀ ਜਿਹੜੀਆਂ ਇੱਕ ਮੇਰਾ ਜਿਹੜਾ ਬਣਦੀ ਧਾਰਾ ਆ ਪੱਚੀ ਜਿਹੜੀ ਬਣੀ, ਮੇਰੇ ਨੱਕ ਤੇ ਸੱਟ ਲੱਗੀ, ਉਹ ਕਹਿੰਦੇ ਸਾਰੀਆਂ ਹੀ ਅਸੀਂ ਲਾਵਾਂਗੇ। ਔਰ ਉਹਨਾਂ ਸਾਡੇ ਕੋਲ ਦੋ ਦਿਨ ਦਾ ਟਾਈਮ ਲਿਆ। ਜਿਹੜੀ ਚਾ ਦੋ ਸੌ ਪਚਾਨਵੇਂ ਆ, ਉਹ ਤਾਂ ਅੱਜ ਹੀ ਸਾਨੂੰ ਸ਼ਾਮ ਨੂੰ ਉਹ ਐਡਮਿਟ ਕਰ ਕੇ ਦੇਣਗੇ, ਜਿਹੜੇ ਆਈਓ ਨੇ ਗਲਤ ਕਰਤਾ ਸੀ। ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤਕਾਲਾਂ ਤੱਕ ਤੁਹਾਨੂੰ ਇਹ ਸਹੀ ਕਰਕੇ ਸਾਡੇ ਕੋਲ ਕਾਪੀ ਮਿਲ ਜੂਗੀ ਔਰ ਗਾਹਾਂ ਵੀ ਉਹ ਕਹਿੰਦੇ ਸਾਨੂੰ ਜਿੰਨਾ ਵੀ ਸਾਡਾ ਜਿਹੜਾ ਸਾਡਾ ਇਨਸਾਫ ਆ ਦਵਾਵਾਂਗੇ। ਔਰ ਇਸੇ ਕਰਕੇ ਮੈਂ ਸਾਰੇ ਜਿੰਨੇ ਵੀ ਮੇਰੇ ਪਤਵੰਤੇ ਸੱਜਣ, ਜਿੰਨੇ ਵੀ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ, ਜਥੇਬੰਦੀਆਂ ਦੇ ਲੋਕ, ਜਿੰਨੇ ਵੀ ਭਾਈਚਾਰਾ ਸੰਗ ਸੰਗਤ ਆਈ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਖੜੇ ਹੋਏ ਆ। ਤਾਂ ਮੈਂ ਇਦਾਂ ਹੀ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਗੱਲ ਨੂੰ ਮੇਰੀ ਵਿਆ- ਜਿਹੜਾ ਮੇਰੇ ਦੁੱਖ ਵਿੱਚ ਸ਼ਰੀਕ ਹੋਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪਿਛਲੇ ਦਿਨੀ ਭੁੱਲਾ ਰਾਈ ਦੇ ਵਿੱਚ ਇੱਕ ਮਸਲਾ ਕਾਫੀ ਦਿਨਾਂ ਦਾ ਭਖਿਆ ਹੋਇਆ ਔਰ ਸ਼ਹਿਰ ਦੇ ਬਹੁਤ ਪਤਵੰਤੇ ਸੱਜਣ ਇਸ ਆਸ ਤੇ ਬੈਠੇ ਸੀ ਵੀ ਪ੍ਰਸ਼ਾਸਨ ਮੈਰਿਟ ਤੇ ਇਸ ਮਸਲੇ ਤੇ ਕਾਰਵਾਈ ਕਰ ਦੇਗਾ ਜਾਂ ਪਿੰਡ ਪੱਧਰ ਦੇ ਉੱਤੇ ਮਸਲਾ ਕਿਸੇ ਅ, ਗਲਤੀ ਮੰਨ ਕੇ ਦੂਜੀ ਧਿਰ ਸੁਲਝਾ ਲੇ।
ਪਰ ਉਦੋਂ ਬਾਵਜੂਦ ਵੀ ਅ, ਨਾ ਗਲਤੀ ਮੰਨੀ ਗਈ, ਨਾ ਹੀ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਮੈਰਿਟ ਤੇ ਕਾਰਵਾਈ ਕੀਤੀ ਗਈ ਸੀ, ਜਿਹਦੇ ਕਰਕੇ ਅੱਜ ਸਿੱਖ ਆਰਗੇਨਾਈਜੇਸ਼ਨਸ ਦੇ ਡੈਲੀਗੇਸ਼ਨ, ਉਸ ਤੋਂ ਇਲਾਵਾ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ, ਸਮਾਜ ਸੇਵੀ ਸੰਸਥਾਵਾਂ ਦੇ ਔਰ ਖਾਸ ਤੌਰ ਤੇ ਦਿਹਾਤੀ ਇਲਾਕਿਆਂ ਤੋਂ ਲਗਭਗ ਹਰ ਪਿੰਡ ਤੋਂ ਤੁਹਾਨੂੰ ਇੱਕ ਮੋਹਤਬਰ ਵਿਅਕਤੀ, ਕਿਸਾਨ ਜਥੇਬੰਦੀਆਂ ਦੇ ਆਗੂ, ਸਾਰਿਆਂ ਨੇ ਸਾਂਝੇ ਰੂਪ ਦੇ ਵਿੱਚ ਅੱਜ ਐਸਪੀ ਸਾਹਿਬ ਨਾਲ ਮੁਲਾਕਾਤ ਕੀਤੀ ਔਰ ਜਿਹੜੀ ਬਣਦੀ ਧਾਰਾ ਸੀ, ਜਿਹੜੀ ਨਹੀਂ ਲਾਈ ਜਾ ਰਹੀ ਸੀ, ਅ, ਜਿਹਦੇ ਵਿੱਚ ਖਾਸ ਤੌਰ ਤੇ ਬੀਐਨਐਸ ਦੀ ਧਾਰਾ ਦੋ ਸੌ ਨੜਿੰਨਵੇਂ, ਉਹ ਉਹਨਾਂ ਨੇ ਅ, ਲਗਾ ਦਿੱਤੀ ਹੈ। ਇਸ ਤੋਂ ਪਹਿਲਾਂ ਦੋ ਸੌ ਅਠਾਨਵੇਂ ਲਾਤੀ ਸੀ, ਅ, ਜਿਹੜੀ ਕਿ ਇੱਕ ਧਾਰਮਿਕ ਸਥਾਨ ਤੇ ਬੇਅਦਬੀ ਕਰਨ ਦੀ ਹੁੰਦੀ ਹੈ, ਜਿਹੜੀ ਕਿ ਜਾਣਬੁੱਝ ਕੇ ਸਾਨੂੰ ਲੱਗਦਾ ਸ਼ਰਾਰਤ ਨਾਲ ਲਾਈ ਗਈ ਸੀ ਤਾਂ ਕਿ ਕੋਰਟ ਦੇ ਵਿੱਚ ਉਹ ਜਿਹੜਾ ਸੈਕਸ਼ਨ ਐਗਜ਼ਿਸਟ ਨਾ ਕਰ ਸਕੇ। ਸੋ ਉਹਨੂੰ ਬਦਲ ਕੇ ਜਿਹੜਾ ਹੁਣ ਦੋ ਸੌ ਨੜਿੰਨਵੇਂ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਜਿਹੜੇ ਆਈਓ ਵੱਲੋਂ ਗਲਤ ਧਾਰਾ ਲਾਈ ਗਈ ਸੀ, ਉਹਨੂੰ ਉਹਦੇ ਉੱਤੇ ਵੀ ਜਿਹੜੀ ਆ ਡਿਪਾਰਟਮੈਂਟਲ ਇਨਕੁਆਇਰੀ ਐਸਪੀ ਸਾਹਿਬ ਨੇ ਭਰੋਸਾ ਦਿੱਤਾ ਵੀ ਉਹ ਕਰਨਗੇ। ਔਰ ਜਿਹੜੀ ਸੈਕਸ਼ਨਸ ਰਹਿ ਗਏ ਨੇ ਅ, ਚਾਰ ਸੌ ਬਵੰਜਾ ਤੇ ਹੋਰ ਸੰਬੰਧਿਤ ਸੈਕਸ਼ਨ, ਉਹ ਇਨਵੈਸਟੀਗੇਸ਼ਨ ਦਾ ਪਾਰਟ ਨੇ। ਉਹਦੇ ਲਈ ਐਸਪੀ ਸਾਹਿਬ ਨੇ ਦੋ ਦਿਨ ਦਾ ਸਮਾਂ ਲਿਆ ਔਰ ਤਿੰਨ ਦਿਨ ਬਾਅਦ ਸਾਰੀਆਂ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ ਆਗੂ, ਅ, ਰਾਜਨੀਤਿਕ ਪਾਰਟੀਆਂ ਦੇ ਆਗੂ, ਕਿਉਂਕਿ ਸਰਦਾਰ ਗੁਰਦਿਆਲ ਸਿੰਘ ਬਹੁਤ ਇੱਕ ਜਾਣੀ ਮਾਣੀ ਚੰਗੀ ਸ਼ਖਸੀਅਤ ਹੈ ਫਗਵਾੜੇ ਦੀ ਔਰ ਉਹਨਾਂ ਉੱਤੇ ਇਹੋ ਜਿਹਾ ਅਟੈਕ ਹੋਣਾ ਬੜੀ ਮੰਦਭਾਗੀ ਗੱਲ ਹੈ। ਔਰ ਇਹ ਕੋਈ ਰਾਜਨੀਤਿਕ ਮਸਲਾ ਨਹੀਂ, ਬਲਕਿ ਇੱਕ ਸਮਾਜਿਕ ਮਸਲਾ ਹੈ ਔਰ ਇਹਨੂੰ ਮੈਰਿਟ ਦੇ ਆਧਾਰ ਤੇ ਜਿਹੜਾ ਕਾਨੂੰਨੀ ਕਾਰਵਾਈ ਰਾਹੀਂ ਜਿਹੜਾ ਸਿਰੇ ਚੜਾਇਆ ਜਾਊਗਾ। ਔਰ ਜਿਹੜੀ ਗੱਲ ਸਫਾਈਆਂ ਵੀ ਦੂਜੀ ਧਿਰ ਵੱਲੋਂ ਦਿੱਤੀਆਂ ਜਾ ਰਹੀਆਂ ਅ, ਕਿ ਪੱਗ ਲਾਹੀ ਨਹੀਂ ਜੀ, ਲਿੱਥ ਗਈ ਸੀ, ਇਹ ਸਾਰੀਆਂ ਚੀਜ਼ਾਂ ਅ, ਜਦੋਂ ਪੱਗ ਲਹਿ ਵੀ ਜਾਂਦੀ ਹੈ ਤੇ ਉਸ ਤੋਂ ਬਾਅਦ ਤੁਹਾਡਾ ਵਿਹਾਰ ਜਿਹੜਾ ਆ ਉਹ ਤੈਅ ਕਰਦਾ ਵੀ ਤੁਸੀਂ ਲਾਹੀ ਸੀ ਕਿ ਲੱਥੀ ਸੀ। ਸੋ ਜਿਹੜਾ ਵਿਹਾਰ ਹੈ ਉਸ ਤੋਂ ਬਾਅਦ ਉਹ ਹੋਰ ਪ੍ਰੋਵੋਕੇਟਿਵ ਹੈ, ਲਲਕਾਰੇ ਮਾਰਨ ਵਾਲਾ ਹੈ, ਨਾ ਕਿ ਗਲਤੀ ਅਹਿਸਾਸ ਕਰਨ ਵਾਲਾ। ਸੋ ਉੱਥੋਂ ਗੁਰਦਿਆਲ ਸਿੰਘ ਉਹਨਾਂ ਦੀ ਗੱਲ ਜਿਹੜੀ ਹੈ ਉਹ ਸੱਚ ਸਾਬਤ ਹੁੰਦੀ ਹੈ। ਇਸ ਕਰਕੇ ਸਾਰਾ ਸ਼ਹਿਰ ਅੱਜ ਇਹਨਾਂ ਦੇ ਨਾਲ ਖੜਾ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ ਕੋਈ ਰਾਜਨੀਤਿਕ ਜਾਂ ਧਾਰਮਿਕ ਲੜਾਈ ਬਣਾਉਣ ਦੇ ਅਸੀਂ ਇੱਛੁਕ ਨਹੀਂ ਹਾਂ। ਕਾਨੂੰਨੀ ਲੜਾਈ ਹੈ ਔਰ ਮੈਰਿਟ ਦੇ ਆਧਾਰ ਤੇ ਜੇ ਕਾਰਵਾਈ ਹੁੰਦੀ ਹੈ ਤੇ ਮੈਰਿਟ ਦੇ ਆਧਾਰ ਤੇ ਮੈਨੂੰ ਲੱਗਦਾ ਇਸ ਮਸਲੇ ਦਾ ਹੱਲ ਅਦਾਲਤ ਦੇ ਵਿੱਚ ਠੀਕ ਹੋ ਜਾਏਗਾ। ਇੰਨੀ ਬੇਨਤੀ ਹੈ, ਅਗਲੇ ਤਿੰਨ ਦਿਨ ਬਾਅਦ ਜੋ ਵੀ ਅਗਲਾ ਪ੍ਰੋਗਰਾਮ ਹੋਊਗਾ, ਸਾਂਝੇ ਰੂਪ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਊਗਾ।